ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਇਸ ਟਾਈਮ ਅਸੀਂ ਅਜਨਾਲੇ ਪਹੁੰਚੇ ਆ ਤੇ ਸਾਡੇ ਨਾਲ ਅਕਾਲੀ ਦਲ ਵਾਰਿਸ ਪੰਜਾਬ ਦੇ, ਉਹਨਾਂ ਨਾਲ ਗੱਲਬਾਤ ਕਰਦੇ ਆ, ਉਹ ਕੀ ਕਹਿਣਾ ਚਾਹੁੰਦੇ ਆ। ਅੱਜ ਤੁਸੀਂ ਹੜ੍ਹ ਪੀੜਤ ਇੱਥੇ ਪਹੁੰਚੇ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤੇ ਮੈਂ ਸਟਾਰ ਏਜੀ ਦਾ ਨਿਊਜ਼ ਚੈਨਲ ਦਾ ਮੈਂ ਧੰਨਵਾਦ ਕਰਦਾ ਹਾਂ ਕਿ ਜਿਨ੍ਹਾਂ ਨੇ ਆਪਣਾ ਸਮਾਂ ਜਿਹੜਾ ਕਰਕੇ ਇੱਥੇ ਪਹੁੰਚੇ ਨੇ ਕਿ ਆਪਣੀ ਕਵਰੇਜ ਕਰ ਰਹੇ ਨੇ। ਪਹਿਲਾਂ ਤੁਹਾਡਾ ਧੰਨਵਾਦ। ਰਹੀ ਹੜ੍ਹਾਂ ਦੇ ਸੰਬੰਧ ਦੇ ਵਿੱਚ ਤੁਸੀਂ ਜਿਹੜਾ ਸਵਾਲ ਪੁੱਛਿਆ ਆ, ਇਹ ਬਹੁਤ ਇੱਕ ਅਹਿਮ ਸਵਾਲ ਆ ਕਿ ਅੱਜ ਸਾਨੂੰ ਸਾਰਿਆਂ ਨੂੰ ਇਸ ਗੱਲ ਵਾਸਤੇ ਇਕੱਠਿਆਂ ਹੋ ਕੇ, ਜਿਸ ਤਰ੍ਹਾਂ ਆਪਾਂ ਜ਼ੋਰ ਲਾ ਰਹੇ ਹਾਂ ਕਿ ਪਹਿਲਾਂ ਸਾਨੂੰ ਹੜ੍ਹਾਂ ਦੀ ਸਥਿਤੀ ਦੇ ਨਾਲ ਨਿਪਟਣਾ ਚਾਹੀਦਾ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਇਹੋ ਜਿਹੀਆਂ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਨੂੰ ਨਾ ਆਉਣ ਦਿੱਤਾ ਜਾਵੇ, ਅਸੀਂ ਉਸ ਤਰ੍ਹਾਂ ਦਾ ਕੋਈ ਉਪਰਾਲਾ ਕਰਾਂਗੇ।
ਪਰ ਜੇ ਦੇਖਿਆ ਜਾਵੇ, ਸਰਕਾਰਾਂ ਜ਼ਿਆਦਾਤਰ ਗੋਂਗਲੂਆਂ ਤੋਂ ਮਿੱਟੀ ਹੀ ਝਾੜਦੀਆਂ ਪਈਆਂ, ਕਿਸ ਤਰ੍ਹਾਂ ਦੇਖਦੇ ਹੋ ਉਸਨੂੰ?
ਜਿਹੜੀ ਵੇਖੋ ਸਰਕਾਰਾਂ ਦੀ ਆਪਣੀ ਗੱਲ ਆ, ਸਰਕਾਰਾਂ ਦਾ ਕੰਮ ਇਸ ਤਰ੍ਹਾਂ ਚੱਲਦਾ ਕਿਉਂਕਿ ਇਹਨਾਂ ਦੀ ਐਡਮਿਨਿਸਟ੍ਰੇਸ਼ਨ ਜਾਂ ਸਰਕਾਰ ਦਾ ਜਿਹੜਾ ਕੰਮ ਆ, ਉਹਨੂੰ ਸਾਨੂੰ ਪਹਿਲਾਂ ਤੋਂ ਹੀ ਵੇਖ ਕੇ ਰੱਖਣਾ ਚਾਹੀਦਾ ਆ। ਸਰਕਾਰਾਂ ਨੂੰ ਇਹ ਗੱਲ ਚਾਹੀਦੀ ਸੀ ਕਿ ਆਪਾਂ ਪਹਿਲਾਂ ਹੀ ਇਸ ਗੱਲ ਨੂੰ ਵੇਖਦੇ ਕਿ ਬਈ ਇਸ ਤਰ੍ਹਾਂ ਦੇ ਜਿਹੜੇ ਫਲੱਡ ਆਉਣੇ ਆ, ਫਲੱਡਾਂ ਨੂੰ ਆਪਾਂ ਰੋਕਣਾ ਕਿਸ ਤਰ੍ਹਾਂ ਹੈ, ਪਰ ਇਹ ਇਹਦੇ ਵਿੱਚ ਨਾਕਾਮਯਾਬ ਰਹੇ ਆ। ਪਰ ਫਿਰ ਵੀ ਮੈਂ ਇਹ ਗੱਲ ਜ਼ਰੂਰ ਕਹੂੰਗਾ ਕਿ ਸਰਕਾਰ ਨੂੰ ਆਪਣਾ ਪੂਰਾ ਜ਼ੋਰ, ਕਿਉਂਕਿ ਇਹਨਾਂ ਨੇ ਲੋਕਾਂ ਦੀਆਂ ਵੋਟਾਂ ਲੈ ਕੇ ਆਪ ਕਾਮਯਾਬ ਹੋਏ ਨੇ, ਤੇ ਇਹਨਾਂ ਨੂੰ ਜ਼ਰੂਰ ਇਸ ਗੱਲ ਵੱਲ ਬਾਕੀਆਂ ਜਥੇਬੰਦੀਆਂ ਨਾਲੋਂ ਵੱਧ ਕੇ ਕੰਮ ਕਰਨਾ ਚਾਹੀਦਾ। ਪਰ ਇਹ ਹੁਣ ਕਿਤਨਾ ਦਾ ਸਹਿਯੋਗ ਕਰ ਰਹੇ ਆ, ਸਰਕਾਰ ਆਪ ਦੱਸ ਸਕਦੀ।
ਭਾਈ ਸਾਹਿਬ, ਜਿੱਥੇ ਤੁਸੀਂ ਗੱਲ ਕੀਤੀ ਹੈ ਕਿ ਫਲੱਡਾਂ ਦੇ ਆਉਣ ਤੋਂ ਪਹਿਲਾਂ ਸਰਕਾਰ ਨੂੰ ਚਾਹੀਦਾ ਸੀ ਕੰਮ ਕਰਨਾ, ਪਰ ਇਹ ਤਾਂ ਕਹਿੰਦੇ ਪਏ ਕਿ ਅਸੀਂ ਕਰੋੜਾਂ ਰੁਪਏ ਜਿਹੜੇ ਪੰਜਾਬ ਦੇ ਉੱਤੇ ਲਾਤੇ ਹੋਏ ਸੜਕਾਂ ਤੇ।
ਜੀ। ਪਰ ਇਹ ਵੇਖੋ, ਇਹ ਤੇ ਹੁਣ ਪਤਾ ਲੱਗ ਹੀ ਗਿਆ ਨਾ ਕਿ ਜਿਹੜੇ ਕਰੋੜਾਂ ਰੁਪਈਏ ਲਾਏ ਆ, ਉਹ ਕਿੱਥੇ ਲਾਏ ਆ। ਜੇ ਕਰੋੜਾਂ ਰੁਪਈਏ ਲੱਗੇ ਹੁੰਦੇ ਫਲੱਡਾਂ ਵਾਸਤੇ, ਧੁੱਸੀਆਂ ਅਸੀਂ ਬੰਨੀਆਂ ਹੁੰਦੀਆਂ, ਤੇ ਫਿਰ ਆਪਣੇ ਆਪ ਹੀ ਇਹ ਕੋਈ ਫਲੱਡ ਆਉਣਾ ਨਹੀਂ ਸੀਗਾ। ਸਾਡੇ ਇੱਥੇ ਜਿੰਨੇ ਵੀ ਸੱਕੀ ਨਾਲੇ, ਬਰਸਾਤੀ ਨਾਲੇ ਜਿੰਨੇ ਵੀ ਨੇ, ਜਦੋਂ ਸਮਾਂ ਰਹਿੰਦਿਆਂ ਅਸੀਂ ਉਹਨਾਂ ਦੀ ਖੁਦਾਈ ਨਹੀਂ ਕਰਦੇ, ਅਸੀਂ ਉਹਦੀ ਸਫਾਈ ਨਹੀਂ ਕਰਾਉਂਦੇ, ਅਸੀਂ ਲੋਕਾਂ ਨੂੰ ਸਮਝਾਉਂਦੇ ਨਹੀਂ ਗੇ, ਤਾਂ ਓਨਾ ਚਿਰ ਤੱਕ ਇਹ ਗੱਲ ਬਣ ਨਹੀਂ ਸਕਦੀ। ਜਿਹੜਾ ਇਹ ਹੜ੍ਹ ਜਿਹੜੇ ਆਏ ਆ, ਇਹਦੇ ਵਿੱਚ ਜੋ ਆਪਾਂ ਮਹਿਸੂਸ ਕਰਦੇ ਹਾਂ ਕਿ 70% ਜਿਹੜਾ ਉਹ ਮੈਨ ਮੇਡ ਹੜ੍ਹ ਨੇ, ਜਿਹੜੇ ਲਿਆਂਦੇ ਗਏ ਨੇ ਪੰਜਾਬ ਦੀ ਰੀੜ੍ਹ ਦੀ ਹੱਡੀ ਜਿਹੜਾ ਕਿਸਾਨ ਆ, ਉਹਨੂੰ ਖਤਮ ਕਰਨ ਵਾਸਤੇ।
ਜਿੱਥੇ ਭਗਵੰਤ ਮਾਨ ਦੀ ਗੱਲ ਕਰੀ, ਉਹਨਾਂ ਵੱਲੋਂ ਇਹ ਦਾਅਵਾ ਕੀਤਾ ਗਿਆ ਕਿ ਮੈਂ ਜਿਹੜਾ ਕਿ ਜਹਾਜ਼ ਵੀ ਦੇਵਾਂਗਾ, ਫਿਰ ਉਸ ਤੋਂ ਬਾਅਦ ਇਹ ਵੀ ਕਿਹਾ ਗਿਆ ਕਿ ਮੈਂ ਉੱਪਰਲੀ ਸਰਕਾਰ ਕੋਲੋਂ ਪੈਸੇ ਨਹੀਂ ਲਵਾਂਗਾ, ਉਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਵੇਖੋ, ਤੁਸੀਂ ਹੁਣ ਇੱਥੇ ਆਪ ਗਰਾਊਂਡ ਲੈਵਲ ਦੇ ਉੱਤੇ ਮੌਜੂਦ ਹੋ, ਤੁਸੀਂ ਆਪ ਹੀ ਵੇਖੋ ਕਿ ਕਿੰਨੇ ਕੁ ਇੱਥੇ ਹੈਲੀਕਾਪਟਰ ਜਿਹੜੇ ਉੱਤੇ ਫਿਰਦੇ ਆ ਤੇ ਕਿੰਨੀਆਂ ਕੁ ਇੱਥੇ ਸਰਕਾਰ ਦੀਆਂ ਜਿਹੜੀਆਂ ਕਿਸ਼ਤੀਆਂ ਆ ਕੇ ਲੋਕਾਂ ਤੱਕ ਪਹੁੰਚ ਰਹੀਆਂ। ਸਿਰਫ ਤੇ ਸਿਰਫ ਜੇ ਅੱਜ ਬਹੁਤ ਜ਼ਿਆਦਾ ਅਪਰੋਚ ਹੋ ਰਹੀ ਆ, ਕੋਈ ਸਮਾਜ ਸੇਵੀ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਫਿਰ ਜਿਹੜੇ ਸ਼੍ਰੋਮਣੀ ਅਕਾਲੀ ਦਲ ਵਾਰਸ ਪੰਜਾਬ ਵਾਲੇ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ, ਲੋਕ ਸਭਾ ਮੈਂਬਰ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਖਡੂਰ ਸਾਹਿਬ ਤੋਂ ਜਿੱਤੇ ਆ, ਉਹਨਾਂ ਦੀਆਂ ਜਥੇਬੰਦੀਆਂ ਜਿਹੜੀਆਂ ਉਹ ਕੰਮ ਕਰ ਰਹੀਆਂ।
ਪਰ ਜੇ ਦੇਖਿਆ ਜਾਵੇ ਹੁਣ ਇਸ ਸਮੇਂ ਦੇ ਵਿੱਚ ਲੋਕ ਜਿਹੜੇ ਆ ਜਿਨ੍ਹਾਂ ਨੂੰ ਲੋੜ ਨਹੀਂ ਹੈਗੀ, ਜਿਹੜੇ ਹੜ੍ਹ ਨਾਲ ਪੀੜਤ ਹੈਗੇ, ਜਿਨ੍ਹਾਂ ਦੇ ਘਰ ਰੁੜ ਗਏ ਜਾਂ ਗਾਵਾਂ ਮੱਝਾਂ ਮਰ ਚੁੱਕੀਆਂ ਵਾ, ਪਰ ਜਿਹੜੇ ਦੂਸਰੇ ਲੋਕ ਆ ਦੂਜੇ ਪਿੰਡਾਂ ਤੋਂ ਉੱਠ ਕੇ ਜਿਹੜੇ ਸੁੱਕੇ ਆ, ਉਹ ਨਜਾਇਜ਼ ਆ ਕਰਦੇ ਪਏ, ਸਮਾਨ ਚੱਕਦੇ ਪਏ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ ਜੀ, ਇਹ ਗੱਲ ਹੁਣ ਵੇਖਣ ਦੇ ਵਿੱਚ ਆਈ ਆ। ਮੈਂ ਇੱਥੋਂ ਇਹ ਗੱਲ ਅਪੀਲ ਕਰੂੰਗਾ ਆਪ ਜੀ ਦੇ STAR AG NEWS channel ਦੇ ਰਾਹੀਂ ਕਿ ਜਿਹੜੇ ਲੋਕ ਇਸ ਤਰ੍ਹਾਂ ਕਰ ਰਹੇ ਆ, ਮੈਂ ਉਹਨਾਂ ਨੂੰ ਹੱਥ ਜੋੜ ਕੇ ਇਸ ਗੱਲ ਦੀ ਅਪੀਲ ਕਰਦਾ ਹਾਂ ਕਿ ਇਸ ਤਰ੍ਹਾਂ ਦਾ ਕੰਮ ਕਰਕੇ ਮਾਝੇ ਦੀ ਧਰਤੀ ਨੂੰ ਜਿਹੜਾ ਆ ਉਹ ਬਦਨਾਮ ਨਾ ਕਰੋ। ਜਿਨ੍ਹਾਂ ਦਾ ਨੁਕਸਾਨ ਹੋਇਆ ਆ, ਜਿਹੜੇ ਵਾਕਈ ਹੀ ਹੜ੍ਹ ਪੀੜਤ, ਹੜ੍ਹ ਦੇ ਨਾਲ ਅਫੈਕਟਡ ਹੈਗੇ ਨੇ, ਉਹਨਾਂ ਦੇ ਕੋਲ ਹੀ ਇਹ ਸੇਵਾਵਾਂ ਜਿਹੜੀਆਂ ਪਹੁੰਚਣੀਆਂ ਚਾਹੀਦੀਆਂ, ਇਹ ਰਾਹਤ ਸਮੱਗਰੀ ਜਿਹੜੀ ਆ ਉਹਨਾਂ ਤੱਕ ਹੀ ਪਹੁੰਚਣੀ ਚਾਹੀਦੀ ਆ, ਇਹ ਦੂਸਰੇ ਲੋਕਾਂ ਨੂੰ ਜਿਹੜਾ ਉਹ ਨਹੀਂ ਲੈਣੀ ਚਾਹੀਦੀ।
ਪਰ ਜੇ ਦੇਖਿਆ ਜਾਵੇ ਕਿ ਹਜੇ ਵੀ ਕਈ ਲੋਕ ਜਿਹੜੇ ਕਿ ਆਪਣੀ ਪਾਰਟੀਆਂ ਨੂੰ ਲੈ ਕੇ ਪਾਰਟੀਬਾਜ਼ੀ ਕਰ ਰਹੇ ਆ ਕਿ ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ ਕਿ ਜਿਹੜੇ ਹੜ੍ਹ ਨਾਲ ਰੁੜ ਗਏ ਆ ਜਾਂ ਡੰਗਰ ਮਰ ਗਏ, ਕਿਸ ਤਰ੍ਹਾਂ ਦੇਖਦੇ ਹੋ?
ਬਿਲਕੁਲ, ਇਹ ਗੱਲ ਅੱਜ ਦੇ ਸਮੇਂ ਦੇ ਉੱਤੇ ਬਿਲਕੁਲ ਨਹੀਂ ਕਰਨੀ ਚਾਹੀਦੀ ਕਿ ਇੱਥੇ ਸਾਨੂੰ ਪਾਰਟੀਬਾਜ਼ੀ ਵਾਲੀ ਗੱਲ ਨਹੀਂ ਕਰਨੀ ਚਾਹੀਦੀ। ਵੀ ਜਿਹੜੀ ਗੱਲ ਦੇ ਉੱਤੇ ਅੱਜ ਤੱਕ ਸਾਡੇ ਵਾਲੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਤੇ ਜਿੰਨੀਆਂ ਹੋਰ ਨਾਲ ਸਹਿਯੋਗੀ ਪਾਰਟੀਆਂ ਨੇ ਜਿੱਥੇ ਜਿੱਥੇ ਆ ਕੇ ਕੰਮ ਕਰ ਰਹੀਆਂ ਨੇ, ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਆ ਕੇ ਕੰਮ ਕਰ ਰਹੀਆਂ ਨੇ, ਉਹਨਾਂ ਦੇ ਵਿੱਚ ਇਹ ਗੱਲ ਨਜ਼ਰ ਨਹੀਂ ਆ ਰਹੀ। ਪਰ ਜਿਹੜੀਆਂ ਸਰਕਾਰ ਵੱਲੋਂ ਕੋਈ ਆ ਰਹੀਆਂ ਤੇ ਉਹ ਸਰਕਾਰ ਕਰ ਸਕਦੀ ਹੈ, ਪਰ ਮੈਂ ਇਸ ਗੱਲ ਦੀ ਨਿਖੇਧੀ ਕਰਦਾ ਕਿ ਸਾਨੂੰ ਅੱਜ ਦੇ ਸਮੇਂ ਉੱਤੇ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਨਹੀਂ ਕਰਨੀ ਚਾਹੀਦੀ, ਪਾਰਟੀਬਾਜ਼ੀ ਨਹੀਂ ਕਰਨੀ ਚਾਹੀਦੀ।
ਸਮਾਂ ਰੁਕ ਕੇ ਤੇ ਹੜ੍ਹ ਰੁਕ ਜਾਣੇ ਆ, ਪਰ ਜਿਹੜੇ ਘਰ ਡੁੱਬ ਗਏ ਆ ਜਾਂ ਜਿਨ੍ਹਾਂ ਦੇ ਘਰ ਦੇ ਬੱਚੇ ਚਲੇ ਗਏ ਜਾਂ ਡੰਗਰ ਮਰ ਚੁੱਕੇ ਆ, ਉਹਨਾਂ ਨੂੰ ਉਸ ਤੋਂ ਬਾਅਦ ਕਿਸ ਤਰ੍ਹਾਂ ਤੁਸੀਂ ਦੇਖਦੇ ਹੋ?
ਵੇਖੋ, ਸਰਕਾਰ ਨੂੰ ਇਸ ਗੱਲ ਨੂੰ ਲੈ ਕੇ ਜਿਹੜਾ ਉਹਨਾਂ ਦਾ ਮੁਆਵਜ਼ਾ ਦੇਣਾ ਚਾਹੀਦਾ ਆ, ਉਹਨਾਂ ਦੇ ਘਰ ਬਣਾ ਕੇ ਦੇਣੇ ਚਾਹੀਦੇ ਆ। ਪਰ ਜੇ ਇਹ ਨਹੀਂ ਕਰਕੇ ਦਿੰਦੇ, ਫਿਰ ਅਸੀਂ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੀ ਤੇ ਉਹਨਾਂ ਦੀਆਂ ਸਹਿਯੋਗੀ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ ਜਿਹੜੀਆਂ ਉਹ ਜ਼ਰੂਰ ਕਰਨਗੀਆਂ। ਆਪਾਂ ਲੋਕਾਂ ਦਾ ਸਾਥ।
ਪਰ ਭਾਈ ਸਾਹਿਬ, ਜਿੱਥੇ ਦੇਖਿਆ ਜਾਵੇ ਜਿਹੜੇ ਕਿ ਐਮਐਲਏ ਦੇ ਆਮ ਆਦਮੀ ਪਾਰਟੀ ਦੇ ਇਹਨਾਂ ਵੱਲੋਂ ਆਪਣੀਆਂ ਜਿਹੜੀਆਂ ਤਨਖਾਹਾਂ ਵਾ ਐਮਐਲਏ ਦੀਆਂ, ਉਹ ਕਹਿੰਦੇ ਅਸੀਂ ਚੈੱਕ ਦੇ ਰਹੇ ਹਾਂ।
ਭਾਜੀ, ਕਿੰਨੀਆਂ ਤਨਖਾਹਾਂ ਮੰਗਦੇ ਹੋ? ਕਿੰਨੀ ਤਨਖਾਹ ਇੱਕ ਐਮਐਲਏ ਦੀ? ਉਹ ਇੱਕ ਐਮਐਲਏ ਨੇ ਆਪਣੀ ਤਨਖਾਹ ਦੇਤੀ, ਉਸ ਤੋਂ ਵੱਧ ਤੇ ਸਮਾਜ ਸੇਵੀ ਜਿਹੜੇ ਆ ਉਹ ਇੱਥੇ ਸਮਾਜ ਸੇਵੀ ਦੇ ਆਪਣਾ ਸਮਾਨ ਇਕੱਠਾ ਕਰਕੇ ਲੋਕਾਂ ਨੂੰ ਦੇ ਰਹੇ ਨੇ। ਸਵਾਲ ਤੇ ਤਾਂ ਹੈ ਨਾ ਕਿ ਜਿਸ ਤਰ੍ਹਾਂ ਸਮਾਜ ਸੇਵੀ ਕੰਮ ਕਰ ਰਹੇ ਨੇ, ਉਸ ਤਰੀਕੇ ਨਾਲ ਇਹ ਆਪਣਾ ਆਪਣਾ ਜਿਹੜਾ ਕਮਾਇਆ ਹੋਇਆ ਧਨ ਜਿਹੜਾ ਆ ਉਹ ਉਸ ਧਨ ਨੂੰ ਲੈ ਕੇ ਆਉਣ। ਇਹਨਾਂ ਨੇ ਤਾਂ ਸਮਾਜ ਸੇਵੀ ਇੱਕ ਤਨਖਾਹ ਦੇਣ ਦੇ ਨਾਲ, ਜਿਸ ਤਰ੍ਹਾਂ ਕਈ ਵਾਰੀ ਕਈ ਇਹੋ ਜਿਹੇ ਲੀਡਰ ਵੀ ਆਏ ਜਿਹੜੇ ਕਹਿੰਦੇ ਜੀ ਅਸੀਂ ਤਨਖਾਹ ਨਹੀਂ ਲੈਂਦੇ ਜੀ, ਮੈਂ 1 ਰੁਪਈਆ ਤਨਖਾਹ ਲੈਣਾ, ਤੇ ਲੁੱਟ ਕੇ ਸਾਰਾ ਪੰਜਾਬ ਖਾ ਗਏ। ਉਸੇ ਤਰ੍ਹਾਂ ਇਹ ਕਹਿਣ ਕਿ 1 ਰੁਪਈਆ ਅਸੀਂ ਇੱਕ ਮਹੀਨੇ ਦੀ ਆਪਣੀ ਤਨਖਾਹ ਦਿੰਦੇ ਆ, ਲੁੱਟ ਕੇ ਸਾਰਾ ਪੰਜਾਬ ਖਾ ਗਏ। ਇਹ ਲੋਕਾਂ ਨੂੰ ਬੁੱਧੂ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਪਰ ਪੰਜਾਬ ਦੇ ਮਝੈਲ ਜਿਹੜੇ ਆ ਉਹ ਹੁਣ ਬੁੱਧੂ ਬਣਨ ਵਾਲੇ ਨਹੀਂ ਹੈਗੇ।
ਕੀ ਸੁਨੇਹਾ ਦੇਣਾ ਚਾਹੁੰਦੇ ਇਸ ਦੇ?
ਮੈਂ ਇੱਥੋਂ ਇਹ ਗੱਲ ਕਹਿਣੀ ਚਾਹੁੰਦਾ ਕਿ ਅੱਜ ਇਸ ਸਮੇਂ ਦੇ ਉੱਤੇ ਇੱਕ ਤੇ ਜਿਨ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਜਿਹੜੀਆਂ ਰਾਹਤ ਸਮੱਗਰੀ ਆ ਰਹੀਆਂ ਨੇ, ਉਹ ਉਹਨਾਂ ਤੱਕ ਪਹੁੰਚਣੀਆਂ ਚਾਹੀਦੀਆਂ ਜਿਨ੍ਹਾਂ ਦਾ ਨੁਕਸਾਨ ਹੋਇਆ ਆ। ਜਿਨ੍ਹਾਂ ਦਾ ਨੁਕਸਾਨ ਨਹੀਂ ਹੈਗਾ, ਉਹਨਾਂ ਨੂੰ ਰਾਹਤ ਸਮੱਗਰੀ ਵਾਲੇ ਪਾਸੇ ਵੱਲ ਨੂੰ ਦੌੜ ਭੱਜ ਜਿਹੜੀ ਆ ਨਹੀਂ ਲਾਉਣੀ ਚਾਹੀਦੀ, ਕਿਉਂਕਿ ਇਹ ਦਸਾਂ ਨੌਆਂ ਦੀ ਕਿਰਤ ਕਮਾਈ ਦਾ ਪੈਸਾ ਆ। ਦਸਾਂ ਨੌਆਂ ਦੀ ਕਿਰਤ ਕਮਾਈ ਦੇ ਪੈਸੇ ਦੇ ਨਾਲ ਜਿਹੜੇ ਸਾਡੇ ਮਾਲਵੇ ਦੇ, ਦੁਆਬੇ ਦੇ ਜਿਹੜੇ ਲੋਕ ਨੇ ਜਾਂ NRI ਵੀਰ ਨੇ ਜਿਹੜਾ ਇਹ ਸਮਾਨ ਭੇਜ ਰਹੇ ਨੇ, ਉਹਨਾਂ ਦੀ ਮਿਹਨਤ ਦੀ ਕਮਾਈ ਆ। ਇਹ ਕਿਤੇ ਉਹ ਦੂਸਰੀ ਕਮਾਈ ਨਹੀਂ ਹੈਗੀ, ਇਹ ਵੀਰਾਂ ਦੀ ਤੁਹਾਡੀ ਮਦਦ ਵਾਸਤੇ ਕਮਾਈ ਆ ਰਹੀ ਆ। ਉਹਨਾਂ ਨੇ ਇੱਥੇ ਫੰਡ ਭੇਜੇ ਆ, ਪੈਸੇ ਭੇਜ ਰਹੇ ਆ, ਸਾਨੂੰ ਦਵਾਈਆਂ ਭੇਜ ਰਹੇ ਆ, ਤੇ ਇੱਥੇ ਸਾਰਾ ਸਿਸਟਮ ਆ ਜਿਹੜਾ ਉਹਨਾਂ ਨੇ ਕ੍ਰੀਏਟ ਕੀਤਾ ਹੋਇਆ। ਸੋ ਸਾਨੂੰ ਉਹਨਾਂ ਦੀ ਮਦਦ ਕਰਨ ਦੀ ਬਜਾਏ ਉਹਨਾਂ ਦਾ ਨੁਕਸਾਨ ਨਹੀਂ ਕਰਨਾ ਚਾਹੀਦਾ।
ਜੀ, ਧੰਨਵਾਦ ਜੀ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।